ਇੱਕ ਫੇਕ ਨਿਊਜ਼ ਫੈਲੀ ਹੈ ਕਿ ਗਿਆਰਾਂ ਤਰੀਕ ਨੂੰ ਸਾਡਾ ਕੋਈ ਕਨਸਰਟ ਹੈ ਜਮਸ਼ੇਦਪੁਰ ਦੇ ਵਿੱਚ। ਜਸਟ ਅਪਡੇਟਿੰਗ you ਕਿ ਉਹ ਫੇਕ ਨਿਊਜ਼ ਆ, ਅਸੀਂ ਨਹੀਂ ਆ ਰਹੇ ਜਮਸ਼ੇਦਪੁਰ। ਕਿਸੇ ਨੇ ਫੇਕ ਪਾਸਸ ਬਣਾ ਕੇ ਵੇਚੇ ਨੇ and this is really disappointing. Passes ਜਾਂ ਟਿਕਟਸ ਲੈਣ ਤੋਂ ਪਹਿਲਾਂ ਇੱਕ ਵਾਰੀ ਸਾਡੇ ਅਫੀਸ਼ੀਅਲ ਹੈਂਡਲਸ ਨੇ ਜਿਹੜੇ ਇੰਸਟਾਗ੍ਰਾਮ, ਸਨੈਪਚੈਟ ਜਾਂ ਈ ਵਾਈ ਪੀ ਦੇ ਜਿਹੜੇ ਅਫੀਸ਼ੀਅਲ ਹੈਂਡਲਸ ਹੁੰਦੇ ਨੇ, ਉੱਥੇ ਚੈੱਕ ਕਰ ਲਿਆ ਕਰੋ ਕਿ ਸ਼ੋਅ ਹੈ ਕਿ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ। ਪੰਜਾਬੀ ਐਕਟਰ, ਸਿੰਗਰ ਤੇ ਵੀਡੀਓ ਡਾਇਰੈਕਟਰ parmish verma, ਜਿਨ੍ਹਾਂ ਵੱਲੋਂ ਆਈ ਹਰ ਅਪਡੇਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤੇ ਹੁਣ ਵੀ ਕੁਝ ਅਜਿਹਾ ਹੀ ਹੋਇਆ ਹੈ। ਜੀ ਹਾਂ, parmish verma ਦੇ ਨਾਂ ਤੇ ਇੱਕ ਇਵੈਂਟ ਆਰਗੇਨਾਈਜ਼ਰ ਨੇ ਝਾਰਖੰਡ ਦੇ ਜਮਸ਼ੇਦਪੁਰ ਸ਼ਹਿਰ ਦੇ ਵਿੱਚ ਫੇਕ ਪਾਸਿਸ ਬਣਾ ਕੇ ਵੇਚ ਦਿੱਤੇ ਹੈ, ਜਿਸ ਤੋਂ ਬਾਅਦ parmish verma ਨੇ ਆਪ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆ ਕੇ ਆਪਣੇ ਫੈਨਸ ਨਾਲ ਇਹ ਅਪਡੇਟ ਸ਼ੇਅਰ ਕੀਤੀ ਹੈ ਕਿ ਜਮਸ਼ੇਦਪੁਰ ਵਿੱਚ ਜਿਹੜੇ ਪਾਸਿਸ ਵੇਚੇ ਗਏ ਹੈ, ਉਹ ਸਾਰੇ ਫੇਕ ਹੈ। ਤੁਸੀਂ ਵੀ ਜਾਣੋ ਕੀ ਹੈ ਪੂਰਾ ਮਾਮਲਾ Dainik Savera ਟੀਵੀ ਦੀ ਇਸ ਖਾਸ ਰਿਪੋਰਟ ਦੇ ਵਿੱਚ।
ਝਾਰਖੰਡ ਰਾਜਿਆਂ ਦਾ ਸ਼ਹਿਰ ਜਮਸ਼ੇਦਪੁਰ, ਜਿਹੜਾ ਆਇਰਨ ਅਤੇ ਸਟੀਲ ਇੰਡਸਟਰੀ ਕਰਕੇ ਜਾਣਿਆ ਜਾਂਦਾ ਸੀ, ਪਰ ਹੁਣ ਆਉਣ ਵਾਲੇ ਸਮੇਂ ਵਿੱਚ ਇਹ ਮਿਊਜ਼ੀਕਲ ਇਵੈਂਟਸ ਦੇ ਨਾਮ ਤੇ ਹੋ ਰਹੀ ਠੱਗੀ ਦੇ ਨਾਮ ਨਾਲ ਵੀ ਜਾਣਿਆ ਜਾਵੇਗਾ। ਜੀ ਹਾਂ, ਪੰਜਾਬੀ ਐਕਟਰ, ਸਿੰਗਰ ਤੇ ਵੀਡੀਓ ਡਾਇਰੈਕਟਰ parmish verma ਦੇ ਨਾਮ ਤੇ ਕਿਸੇ ਇਵੈਂਟ ਆਰਗੇਨਾਈਜ਼ਰ ਨੇ ਪਾਸ ਬਣਾ ਕੇ ਵੇਚ ਦਿੱਤੇ ਨੇ ਤੇ ਜਮਸ਼ੇਦਪੁਰ ਦੇ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਕਰ ਗਿਆ। ਪਾਸਿਸ ਖਰੀਦਣ ਤੋਂ ਬਾਅਦ ਨਾ ਤੇ ਹੁਣ ਉਹ ਇਵੈਂਟ ਦਾ ਕੋਈ ਨਾਮੋ ਨਿਸ਼ਾਨ ਦਿਸ ਰਿਹਾ ਤੇ ਨਾਲ ਹੀ ਇਵੈਂਟ ਆਰਗੇਨਾਈਜ਼ਰ ਵੀ ਫਰਾਰ ਦੱਸਿਆ ਜਾ ਰਿਹਾ। parmish verma ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਲੋਕਾਂ ਨੂੰ ਕਿਹਾ ਕਿ ਉਹ ਜਮਸ਼ੇਦਪੁਰ ਕਿਸੇ ਸ਼ੋਅ ਜਾਂ ਇਵੈਂਟ ਲਈ ਨਹੀਂ ਆ ਰਹੇ ਤੇ ਪਰਮੀਸ਼ ਵੱਲੋਂ ਤਮਾਮ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਇਸ ਤਰ੍ਹਾਂ ਦੇ ਕਿਸੇ ਵੀ ਆਰਗੇਨਾਈਜ਼ਰ ਦੇ ਝਾਂਸੇ ਵਿੱਚ ਨਾ ਆਉਣ, ਬਲਕਿ ਜਾਗਰੂਕ ਹੋਣ ਤੇ ਕਿਸੇ ਵੀ ਇਵੈਂਟ ਦੇ ਪਾਸਿਸ ਖਰੀਦਣ ਤੋਂ ਪਹਿਲਾਂ ਉਹ ਆਰਟਿਸਟ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਅਪਡੇਟ ਚੈੱਕ ਕਰ ਲਿਆ ਕਰਨ ਜਾਂ ਫਿਰ ਅਫੀਸ਼ੀਅਲ ਵੈਬਸਾਈਟ ਤੇ ਦਿੱਤੇ ਨੰਬਰਸ ਤੇ ਕਾਲ ਕਰਕੇ ਇਵੈਂਟ ਬਾਰੇ ਇਨਫੋਰਮੇਸ਼ਨ ਲੈ ਲਿਆ ਕਰਨ ਤੇ ਉਸ ਤੋਂ ਬਾਅਦ ਹੀ ਪਾਸ ਖਰੀਦਿਆ ਕਰਨ। ਪਰਮੀਸ਼ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਦੁੱਖ ਪਹੁੰਚਿਆ ਕਿ ਉਹਨਾਂ ਕਰਕੇ ਜਿਨ੍ਹਾਂ ਜਿਨ੍ਹਾਂ ਫੈਨਸ ਵੱਲੋਂ ਵੀ ਪਾਸ ਖਰੀਦੇ ਗਏ ਸੀ, ਉਹਨਾਂ ਨਾਲ ਧੋਖਾ ਹੋ ਗਿਆ ਤੇ ਉਹਨਾਂ ਦੇ ਫੈਨਸ ਦਾ ਜਿਹੜਾ ਪੈਸਾ ਖਰਾਬ ਹੋਇਆ, ਉਹਦੇ ਲਈ ਪਰਮੀਸ਼ ਨੇ ਆਪਣੇ ਵੱਲੋਂ ਮਾਫੀ ਮੰਗੀ ਹੈ ਤੇ ਲੋਕਾਂ ਨੂੰ ਜਾਗਰੂਕ ਰਹਿਣ ਲਈ ਕਿਹਾ।
ਇੱਕ ਫੇਕ ਨਿਊਜ਼ ਫੈਲੀ ਹੈ ਕਿ ਗਿਆਰਾਂ ਤਰੀਕ ਨੂੰ ਸਾਡਾ ਕੋਈ ਕਨਸਰਟ ਹੈ ਜਮਸ਼ੇਦਪੁਰ ਦੇ ਵਿੱਚ ਤੇ ਉਹਦੀਆਂ ਮੇਰੇ ਖਿਆਲ ਉਹਨਾਂ ਨੇ ਪਾਸ ਵੀ ਬਣਾ ਕੇ ਵੇਚਤੇ। ਗਾਇਸ, ਜਸਟ ਅਪਡੇਟਿੰਗ you ਕਿ ਉਹ ਫੇਕ ਨਿਊਜ਼ ਆ, ਅਸੀਂ ਨਹੀਂ ਆ ਰਹੇ ਜਮਸ਼ੇਦਪੁਰ। ਤੁਸੀਂ ਕਿਸੇ ਵੀ ਤਰੀਕੇ ਦੇ ਪਾਸਸ ਜਾਂ ਟਿਕਟਸ ਲੈਣ ਤੋਂ ਪਹਿਲਾਂ ਇੱਕ ਵਾਰੀ ਸਾਡੇ ਅਫੀਸ਼ੀਅਲ ਹੈਂਡਲਸ ਨੇ ਜਿਹੜੇ ਇੰਸਟਾਗ੍ਰਾਮ, ਸਨੈਪਚੈਟ ਜਾਂ ਈ ਵਾਈ ਪੀ ਦੇ ਜਿਹੜੇ ਅਫੀਸ਼ੀਅਲ ਹੈਂਡਲਸ ਹੁੰਦੇ ਨੇ, ਉੱਥੇ ਚੈੱਕ ਕਰ ਲਿਆ ਕਰੋ ਕਿ ਸ਼ੋਅ ਹੈ ਕਿ ਨਹੀਂ ਹੈ। ਕਿਸੇ ਨੇ ਫੇਕ ਪਾਸਸ ਬਣਾ ਕੇ ਵੇਚੇ ਨੇ and this is really disappointing. ਤੇ I feel ਜਿਨ੍ਹਾਂ ਨੇ ਵੀ ਪਾਸਸ ਲਏ ਨੇ, you should complaint and get your money back. ਮੈਂ ਪੋਸਟਰ ਵੀ ਪਾ ਰਿਹਾ, ਸ਼ੇਅਰ ਕਰ ਰਿਹਾ, ਜਸਟ ਅਪਡੇਟਿੰਗ you guys ਕਿ ਕਿਸੇ ਵੀ ਸ਼ੋਅ ਦੀਆਂ ਟਿਕਟਸ ਲੈਣ ਤੋਂ ਪਹਿਲਾਂ ਸਾਡੇ ਅਫੀਸ਼ੀਅਲ ਪੇਜਿਸ ਤੋਂ ਇੱਕ ਵਾਰੀ ਕਨਫਰਮ ਜ਼ਰੂਰ ਕਰ ਲਿਆ ਕਰੋ। ਤੇ this is really disappointing.
ਸੌਰੀ ਯਾਰ, ਮੈਨੂੰ ਬਹੁਤ ਬੁਰਾ ਲੱਗਿਆ ਇਹ ਦੇਖ ਕੇ ਕਿ ਲੋਕਾਂ ਨੇ ਪਾਸਸ ਵੀ ਲੈ ਲਏ।
ਮਿਊਜ਼ੀਕਲ ਇਵੈਂਟਸ ਦੇ ਨਾਂ ਤੇ ਹੋ ਰਹੀ ਇਹ ਧੋਖਾਧੜੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਤੇ Parmish Verma ਨੇ ਆਪਣੇ ਫੈਨਸ ਨੂੰ ਇਹ ਗੁਜ਼ਾਰਿਸ਼ ਕੀਤੀ ਹੈ ਕਿ ਕਿਸੇ ਵੀ ਇਵੈਂਟ ਦੇ ਪਾਸਿਸ ਖਰੀਦਣ ਤੋਂ ਪਹਿਲਾਂ ਉਹ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੇ ਆ ਰਹੀ ਅਪਡੇਟ ਨੂੰ ਜ਼ਰੂਰ ਚੈੱਕ ਕਰ ਲਿਆ ਕਰਨ ਜਾਂ ਫਿਰ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਲਿਆ ਕਰਨ, ਤਾਂ ਜੋ ਉਹਨਾਂ ਦੇ ਫੈਨਸ ਨਾਲ ਇਹ ਧੋਖਾਧੜੀ ਨਾ ਹੋ ਸਕੇ। ਤੁਹਾਡੀ ਇਸ ਬਾਰੇ ਕੀ ਹੈ ਰਾਏ, ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸਸ ਦੇ ਵਿੱਚ, ਤੇ ਹੋਰ ਲੇਟੈਸਟ ਅਪਡੇਟਸ ਲਈ ਤੁਸੀਂ ਜੁੜੇ ਰਹੋ Dainik Savera ਟੀਵੀ ਦੇ ਨਾਲ, ਤੇ ਐਂਟਰਟੇਨਮੈਂਟ ਦੀਆਂ ਹੋਰ ਖਬਰਾਂ ਲਈ ਜ਼ਰੂਰ ਸਬਸਕ੍ਰਾਈਬ ਕਰੋ ਸਾਡਾ YouTube channel Savera Star Talks.
Canada ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.